ਧੰਨਵਾਦ। ਅੱਜ ਮਜੀਠਾ ਹਲਕੇ ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਮੋਹਤਬਰ ਸੱਜਣ, ਪੰਚ ਸਰਪੰਚ ਸਾਹਿਬਾਨ, ਪਾਰਟੀ ਦੇ ਚੇਅਰਮੈਨ ਸਾਹਿਬਾਨ, ਮੀਡੀਆ ਦੇ ਸੱਜਣ, ਬਹੁਤ ਭਾਰੀ ਗਿਣਤੀ ਦੇ ਵਿੱਚ ਤੁਸੀਂ ਅੱਜ ਇੱਥੇ ਆਏ ਹੋ। ਠੰਡ ਦੇ ਬਾਵਜੂਦ ਇੱਥੇ ਪਹੁੰਚੇ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਮੇਰੇ ਕੈਬਨਿਟ ਦੇ ਸਾਥੀ ਹਰਭਜਨ ਸਿੰਘ ਜੀ, ਮੇਰੇ ਵਿਧਾਨ ਸਭਾ ਦੇ ਸਾਥੀ ਐਮਐਲਏ ਖੇਮਕਰਨ ਧੁੰਨ ਸਾਹਿਬ, ਸਾਡੇ ਪੀਡਬਲਯੂਡੀ ਦੇ ਅਫਸਰ ਸਾਹਿਬਾਨ, ਸਾਡੇ ਅੰਮ੍ਰਿਤਸਰ ਦੇ ਤੇ ਇਲਾਕੇ ਦੇ ਬਹੁਤ ਵੱਡੇ ਵੱਡੇ ਜ਼ਿੰਮੇਵਾਰੀਆਂ ਨੂੰ ਨਿਭਾ ਰਹੇ ਸਾਡੇ ਚੇਅਰਮੈਨ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਰਿੰਟੂ ਜੀ ਬੈਠੇ ਆ, ਸਾਡੀ ਸਾਰੀ ਮਜੀਠਾ ਦੀ ਟੀਮ ਬੈਠੀ ਹੈ। ਸਾਰਿਆਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਮਜੀਠਾ ਹਲਕੇ ਦੇ ਵਿੱਚ ਤੇਈ ਪੇਂਡੂ ਲਿੰਕ ਸੜਕਾਂ ਦਾ ਨਵੀਨੀਕਰਨ ਜਿਹੜਾ ਕੀਤਾ ਜਾ ਰਿਹਾ ਹੈ, ਉਹਦਾ ਉਦਘਾਟਨ ਹੈ। ਕੁੱਲ ਗਿਆਰਾਂ ਕਰੋੜ ਬੱਤੀ ਲੱਖ ਅਠਾਹਠ ਹਜ਼ਾਰ ਰੁਪਏ ਦਾ ਪ੍ਰੋਜੈਕਟ ਹੈ, ਜਿਹਦੇ ਵਿੱਚ ਨੌਂ ਕਰੋੜ ਚੁਰਾਨਵੇਂ ਲੱਖ ਸੜਕਾਂ ਦਾ ਨਵੀਨੀਕਰਨ ਹੈ ਤੇ ਅੱਗੇ ਮੇਨਟੇਨੈਂਸ, ਅਗਲੀ ਉਹ ਉਹਨਾਂ ਸੜਕਾਂ ਦੀ ਅੱਗੇ ਸਾਂਭ ਸੰਭਾਲ ਵਾਸਤੇ ਇੱਕ ਕਰੋੜ ਅਠੱਤੀ ਲੱਖ ਪੰਦਰਾਂ ਹਜ਼ਾਰ ਰੁਪਏ ਉਹਦੇ ਵਾਸਤੇ ਹੈ। ਵੀਰੋ, ਪੰਜਾਬ ਦੇ ਵਿੱਚ ਮੈਂ ਉਦੋਂ ਅਜਨਾਲੇ ਤੋਂ ਹੀ ਸ਼ੁਰੂਆਤ ਕੀਤੀ ਸੀ, ਉੱਨੀ ਹਜ਼ਾਰ ਕਿਲੋਮੀਟਰ ਤਾਂ ਲਿੰਕ ਸੜਕਾਂ ਨੇ, ਟੋਟਲ ਤਰਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਕਾਇਆ ਪਲਟ ਕਰਨ ਦਾ ਕੰਮ ਚੱਲ ਰਿਹਾ ਹੈ। ਤੁਸੀਂ ਰੋਜ਼ ਵੀਡੀਓ ਦੇਖਦੇ ਹੋਵੋਗੇ, ਮੇਰੇ ਕੋਲ ਵੀ ਬਹੁਤ ਵੀਡੀਓ ਆਉਂਦੀਆਂ ਵੀ ਵੀਹ ਸਾਲ ਬਾਅਦ ਸੜਕ ਬਣੀ ਹੈ ਜੀ, ਆਹ ਸੜਕ ਤੇ ਜੀ ਇੰਨੇ ਐਕਸੀਡੈਂਟ ਹੁੰਦੇ ਸੀ, ਇੰਨੀਆਂ ਮੌਤਾਂ ਹੁੰਦੀਆਂ ਸੀ, ਅੱਜ ਉਹ ਸੜਕ ਚੌੜੀ ਹੋ ਗਈ ਜੀ, ਐਕਸੀਡੈਂਟ ਘਟ ਗਏ ਜੀ, ਕਿੰਨੇ ਘਰਾਂ ਦੇ ਚਿਰਾਗ ਬਚ ਗਏ ਜੀ। ਮੇਰੇ ਕੋਲੇ ਵੀਡੀਓ ਆਉਂਦੀਆਂ ਰੋਜ਼। ਇਹ ਸਰਕਾਰਾਂ ਦਾ ਫਰਜ਼ ਹੈ ਜੀ, ਕੋਈ ਅਹਿਸਾਨ ਨਹੀਂ ਹੈਗਾ। ਇਹ ਇੱਕ ਸੜਕ ਬਣਾ ਕੇ ਨਾ ਅਕਾਲੀ ਕਾਂਗਰਸੀ ਕਹਿੰਦੇ ਦੇਖੋ ਸੜਕ ਬਣਾਤੀ, ਕਮਾਲ ਬਈ, ਫਰਜ਼ ਹੈ ਸਾਡਾ ਸੜਕਾਂ ਬਣਾਉਣਾ, ਸਾਡਾ ਫਰਜ਼ ਹੈ। ਲੋਕ ਟੈਕਸ ਦਾ ਪੈਸਾ ਦਿੰਦੇ ਨੇ, ਉਹਨਾਂ ਉਸੇ ਪੈਸੇ ਨਾਲ ਹੀ ਆ ਜਿਹੜਾ ਗਿਆਰਾਂ ਕਰੋੜ ਬੱਤੀ ਲੱਖ ਅਠਾਹਠ ਹਜ਼ਾਰ ਹੈ, ਤੁਹਾਡੇ ਹੀ ਪੈਸੇ ਹੈ, ਤੁਹਾਡੇ ਤੇ ਹੀ ਲਾ ਰਹੇ ਆ, ਕੋਈ ਅਹਿਸਾਨ ਨਹੀਂ ਕਰ ਰਹੇ। ਬਸ ਦੁੱਖ ਇਸ ਗੱਲ ਦਾ, ਇਸ ਤੋਂ ਪਹਿਲਾਂ ਇਹ ਪੈਸਾ ਲੀਡਰਾਂ ਦੇ ਢਿੱਡ 'ਚ ਜਾਂਦਾ ਸੀ, ਜਿਹੜਾ ਕਿ ਆਪਾਂ ਨੇ ਉਹ ਨੱਕਾ ਬੰਦ ਕਰਕੇ ਹੁਣ ਸਿੱਧਾ ਲੋਕਾਂ ਦੇ ਕੰਮਾਂ ਤੇ ਲੱਗਣ ਲੱਗ ਗਿਆ। ਉਸੇ ਪੈਸੇ ਨਾਲ ਸਕੂਲ ਬਣ ਰਹੇ ਨੇ, ਉਸੇ ਪੈਸੇ ਨਾਲ ਆਮ ਆਦਮੀ ਕਲੀਨਿਕ ਖੁੱਲ ਰਹੇ ਨੇ, ਇਲਾਜ ਹੋ ਰਿਹਾ ਫ੍ਰੀ ਦੇ ਵਿੱਚ, ਉਸੇ ਪੈਸੇ ਨਾਲ ਖਾਲੇ ਬਣ ਰਹੇ ਆ, ਪਾਈਪਾਂ ਦੱਬ ਰਹੇ ਆ, ਤੁਹਾਡੇ ਤੱਕ ਮੋਟਰਾਂ ਦੀ ਬਿਜਲੀ ਪਹੁੰਚ ਰਹੀ ਹੈ, ਉਸੇ ਪੈਸੇ ਨਾਲ ਸਭ ਸਾਰੇ ਜਿੰਨੇ ਵਿਕਾਸ ਦੇ ਕੰਮ ਨੇ ਉਹ ਸਾਰੇ ਉਸੇ ਪੈਸੇ ਨਾਲ ਚੱਲ ਰਹੇ ਨੇ। ਕੋਈ ਸਰਕਾਰ ਤੁਹਾਡੇ ਤੇ ਅਹਿਸਾਨ ਨਹੀਂ ਕਰਦੀ, ਇਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਸੋ ਅੱਜ ਤੁਸੀਂ ਇੰਨੀ ਭਾਰੀ ਗਿਣਤੀ ਚ ਆਏ ਹੋ, ਇਹ ਅਹਿਸਾਨ ਹੈ, ਇਹ ਸਾਡੇ ਤੇ ਅਹਿਸਾਨ ਹੈ ਕਿ ਤੁਸੀਂ ਕਬੀਲਦਾਰੀ ਦੇ ਕੰਮ ਛੱਡ ਕੇ ਆਏ ਹੋ। ਇਹ ਇਹ ਅਸੀਂ ਇਸ ਗੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਜਿੰਨਾ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਰੀ ਜਾਈਏ ਤਾਂ ਵੀ ਸ਼ਾਇਦ ਕਈ ਜਨਮ ਕਰਜ਼ਾ ਨਹੀਂ ਲਾਹ ਸਕਦੇ ਪਬਲਿਕ ਦੇ ਪਿਆਰ ਦਾ, ਲੋਕਾਂ ਦੇ ਪਿਆਰ ਦਾ।
ਸੋ ਇਹ ਇਲਾਕਾ ਇਹ ਇਲਾਕਾ ਦੱਬਿਆ ਹੋਇਆ ਸੀ, ਇਹ ਇਲਾਕਾ ਡਰਿਆ ਹੋਇਆ ਸੀ, ਲੋਕ ਡਰਦੇ ਸੀ ਵੀ ਯਾਰ ਨਹੀਂ ਬੋਲਣਾ ਨਹੀਂ, ਕੁਝ ਨਹੀਂ ਬੋਲਣਾ, ਨਹੀਂ ਤਾਂ ਪਰਚਾ ਪਾ ਦੇਣਗੇ, ਨਹੀਂ ਤਾਂ ਐਂ ਕਰ ਦੇਣਗੇ, ਨਹੀਂ ਤਾਂ ਐਂ ਕਰਾ ਦੇਣਗੇ, ਕਿਉਂਕਿ ਚਲਦੀ ਉਹਨਾਂ ਦੀ ਰਹੀ ਹੈ ਜਿਹੜੇ ਦੋਨਾਂ ਸਰਕਾਰਾਂ 'ਚ ਰਹੇ ਨੇ। ਜੇ ਕਿਸੇ ਹੋਰ ਦੀ ਕਾਂਗਰਸ ਦੀ ਆ ਗਈ ਤਾਂ ਵੀ ਉਹਦੀ ਹੀ ਚੱਲਦੀ ਸੀ, ਜੇ ਉਹਨਾਂ ਦੀ ਆ ਗਈ ਤਾਂ ਚੱਲਦੀ ਉਹਨਾਂ ਦੀ ਹੋਈ ਸੀ। ਸੋ ਵੀਰੋ, ਦਬਿਆ ਹੋਇਆ ਇਲਾਕਾ ਸੀ, ਜਿਵੇਂ ਕਿਸੇ ਪਹਾੜ ਦੇ ਥੱਲੇ ਜਵਾਲਾਮੁਖੀ ਹੋਵੇ, ਜਵਾਲਾਮੁਖੀ ਫਟਣ ਨੂੰ ਫਿਰਦੀ ਹੁੰਦੀ ਹੈ, ਪਰ ਕੋਈ ਤਹਾਂ ਵਾਲਾ ਪੱਥਰ ਚੱਕ ਦੇ ਵੀ ਉੱਤੋਂ ਪੱਥਰ ਚੱਕ ਦੇ, ਫਿਰ ਜਵਾਲਾਮੁਖੀ ਉਹ ਤਹਾਂ ਤੱਕ ਫਟ ਜਾਂਦੀ ਹੈ। ਇਹ ਐਸ ਵਾਰ ਬਲਾਕ ਸੰਮਤੀ 'ਚ ਤੁਸੀਂ ਪੱਥਰ ਚੱਕਤਾ ਤੇ ਜਵਾਲਾਮੁਖੀ ਫਟ ਗਈ। ਕੱਢ ਲਓ ਭੜਾਸ, ਹੋਰ ਕੱਢ ਲਓ, ਕੋਈ ਨਹੀਂ, ਮਾਰ ਲਓ ਚੀਕਾਂ, ਮਾਰ ਲਓ, ਕੋਈ ਬਹੁਤ ਚਿਰਾਂ ਦੀਆਂ ਚੀਕਾਂ ਦਬੀਆਂ ਪਈਆਂ ਥੋੜੀਆਂ। ਸਰਪੰਚ ਸਾਹਿਬ ਦੇਖੋ, ਸਤਿ ਸ੍ਰੀ ਅਕਾਲ। ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਇਹ ਇਹ ਕਹਿੰਦੇ ਸੀ ਅਸੀਂ ਦਰਿਆ ਆਪਦੇ ਹਿਸਾਬ ਨਾਲ ਚਲਾਵਾਂਗੇ, ਦਰਿਆ ਬਿਕਰਮਜੀਤ ਮਜੀਠੀਏ ਦੇ ਕਹੇ ਤੇ ਜਾਂ ਬਿਕਰਮਜੀਤ ਮਜੀਠੀਏ ਦੀ ਭੈਣ ਦੇ ਕਹੇ ਤੇ ਦਰਿਆ ਵਗਦੇ ਆ। ਇਦਾਂ ਨਹੀਂ ਹੁੰਦਾ, ਇਦਾਂ ਨਹੀਂ ਹੁੰਦਾ। ਦਰਿਆ ਆਪਦਾ ਰਸਤਾ ਆਪ ਬਣਾਉਂਦੇ ਨੇ। ਆਹ ਦੇਖ ਲਓ ਰਸਤਾ, ਹੁਣ ਕੱਲ ਪਰਸੋਂ ਨੂੰ ਉਹ ਵੀ ਆਉਣਗੇ, ਉਹ ਵੀ ਆਉਣਗੇ ਵੀ ਕੀ ਹੋ ਗਿਆ ਇਹ। ਅੱਜ ਹੀ ਸੋਚਣ ਲੱਗੇ ਹੋਣੇ, ਇਸ ਵਕਤ ਸੁਣੀ ਜਾਂਦੇ ਨੇ, ਸੁਣੀ ਜਾਂਦੇ ਨੇ ਇਸ ਵਕਤ ਵੀ ਕੀ ਹੋ ਰਿਹਾ ਹੈ। ਹੁਣ ਕੀ ਸੁਣੀ ਜਾਂਦੇ ਨੇ, ਹੁਣ ਤਾਂ ਨਿਬੜ ਗਿਆ ਕੰਮ ਫਿਰ। ਅਬ ਪਛਤਾਏ ਕਿਆ ਹੁਏ ਜਬ ਚਿੜੀਆ ਚੁਗ ਗਈ ਖੇਤ। ਵੀਰੋ, ਸਰਕਾਰ ਬਾਈ ਦੇ ਵਿੱਚ ਤੁਸੀਂ ਬਣਾਈ, ਸਰਕਾਰ ਦਾ ਕੰਮ ਬਾਨਵੇਂ ਸੀਟਾਂ ਲੈ ਕੇ ਪਹਿਲੇ ਸਾਲ ਤੋਂ ਹੀ ਕੰਮ ਸ਼ੁਰੂ ਕਰਤਾ, ਪਹਿਲੇ ਮਹੀਨੇ ਤੋਂ ਹੀ ਕੰਮ ਸ਼ੁਰੂ ਕਰਤਾ। ਸੋਲਾਂ ਮਾਰਚ ਨੂੰ ਸਹੁੰ ਚੁੱਕੀ ਸੀ, ਹਜੇ ਚਾਰ ਸਾਲ ਹੋਏ ਨਹੀਂ, ਸੋਲਾਂ ਮਾਰਚ ਨੂੰ ਚਾਰ ਸਾਲ ਹੋਣਗੇ। ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਸਹੁੰ ਚੁੱਕੀ ਸੀ ਸੋਲਾਂ ਮਾਰਚ ਨੂੰ, ਤੇ ਜੁਲਾਈ ਦਾ ਬਿੱਲ ਜਿਹੜਾ ਪਹਿਲਾ ਬਿੱਲ ਆਉਣਾ ਸੀ ਨਾ, ਅਪ੍ਰੈਲ ਤੇ ਮਈ ਛੱਡ ਕੇ, ਪਹਿਲਾ ਬਿਜਲੀ ਦਾ ਬਿੱਲ ਸਾਰਿਆਂ ਨੂੰ ਜ਼ੀਰੋ ਆਇਆ ਸੀ। ਅਸੀਂ ਕਿਹਾ ਪਹਿਲਾ ਬਿੱਲ ਹੀ ਮਾਫ ਕਰੋ, ਆਪਾਂ ਵਾਅਦਾ ਕਰਕੇ ਆਏ ਹਾਂ, ਪਹਿਲੇ ਦਿਨ ਤੋਂ ਕੰਮ ਸ਼ੁਰੂ ਕਰੋ। ਖੇਤਾਂ ਵਾਲੀ ਬਿਜਲੀ ਦਿਨੇ, ਮੈਂ ਖੁਦ ਜ਼ਿਮੀਂਦਾਰ ਪਰਿਵਾਰ ਨੂੰ ਸੰਬੰਧ ਰੱਖਦਾ, ਮੈਂ ਜਾਂਦਾ ਰਿਹਾ ਰਾਤ ਨੂੰ ਹੁਣ ਕਣਕਾਂ ਨੂੰ ਪਾਣੀ ਲਾਉਣ, ਹੁਣ ਦੂਜਾ ਤੀਜਾ ਪਾਣੀ ਹੋ ਗਿਆ, ਇੰਨੀ ਠੰਡ ਹੈ ਵੀ ਰਜਾਈ ਦੇ ਵਿੱਚ ਵੀ ਕੁੰਗੜੇ ਪਏ ਆ, ਜ਼ੀਰੋ ਡਿਗਰੀ, ਦੋ ਡਿਗਰੀ, ਇੱਕ ਡਿਗਰੀ ਆਹ ਠੰਡ ਚੱਲ ਰਹੀ। ਤੇ ਉਦੋਂ ਉਸ ਵੇਲੇ ਕਿਸਾਨ ਨੂੰ ਪਾਣੀ ਲਾਉਣਾ ਪੈ ਜੇ ਰਾਤ ਨੂੰ, ਧਨੀ ਰਾਮ ਚਾਤਰਿਕ ਕਹਿੰਦਾ, ਉਹ ਕਹਿੰਦਾ ਕਿ ਰਾਤ ਨੂੰ ਪਾਣੀ ਲਾਉਣ ਬਾਰੇ ਉਹਨੇ ਕਿਹਾ ਕਿ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਪਿਛਲੇ ਪਹਿਰ ਤਰੇਲ ਦੇ ਮੋਤੀ ਜੰਮਦੇ ਜਾਣ। ਧਨੀ ਰਾਮ ਚਾਤਰਿਕ ਕਹਿੰਦਾ, ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਜਾਂ ਕੋਈ ਜਾਗ ਰਿਹਾ ਅੰਨਦਾਤਾ ਕਿਰਸਾਨ, ਪਾਣੀ ਲਾਉਂਦਿਆਂ ਹੱਥ ਪੈਰ ਜਿਹਦੇ ਨੀਲੇ ਹੁੰਦੇ ਜਾਣ। ਧਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ, ਧਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ ਕਿ ਕਿ ਹੱਥ ਪੈਰ ਨੀਲੇ ਹੋਈ ਜਾਂਦੇ ਨੇ, ਉਹ ਜਾਗ ਰਿਹਾ ਜਾਂ ਤਾਰੇ ਜਾਗ ਰਹੇ ਨੇ, ਜਾਂ ਕੋਈ ਜਾਗ ਰਿਹਾ ਉਹ ਰੱਬ ਦਾ ਇਨਸਾਨ ਜਿਹੜਾ ਵੱਡੇ ਤੜਕੇ ਉੱਠ ਕੇ ਕਰਦਾ ਹੈ ਇਸ਼ਨਾਨ। ਇਹ ਧਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ। ਤੇ ਮੈਂ ਕਿਹਾ, ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਯਾਰ ਇਹੀ ਬਿਜਲੀ ਦਿਨੇ ਨਹੀਂ ਆ ਸਕਦੀ ਜਿਹੜੀ ਰਾਤ ਦੇ ਦੋ ਵਜੇ, ਰਾਤ ਦੇ ਢਾਈ ਵਜੇ ਆਉਂਦੀ ਹੈ? ਨਾ ਪਹਿਲਾਂ ਸੌਂ ਸਕਦੇ ਆ, ਨਾ ਬਾਅਦ ਚ ਸੌਂ ਸਕਦੇ ਆ। ਕਹਿੰਦੇ ਜੀ ਆ ਸਕਦੀ ਹੈ। ਮੈਂ ਕਿਹਾ ਕਰ ਦੋ ਯਾਰ। ਪੂਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਸਵੇਰੇ ਨੌ ਤੋਂ ਪੰਜ ਹੈ ਜਾਂ ਦਸ ਤੋਂ ਪੰਜ ਹੈ, ਪੂਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ। ਮੈਂ ਕਿਹਾ ਯਾਰ ਕਿਸਾਨ ਦਾ ਕੋਈ ਦਫ਼ਤਰ ਹੀ ਹੈ ਨਹੀਂ, ਉਹ ਖੇਤ ਉਹਦਾ ਦਫ਼ਤਰ ਹੈ, ਉਹਦਾ ਦਫ਼ਤਰ ਜਾਣ ਦਾ ਟਾਈਮ ਰਾਤ ਦੇ ਇੱਕ ਵਜੇ ਕਿਉਂ ਹੈ ਯਾਰ? ਯਾਰ ਉਹਨੂੰ ਵੀ ਦਫ਼ਤਰਾਂ ਵਾਲੇ ਬਾਬੂ ਵਾਂਗੂ ਥੋੜਾ ਜਿਹਾ ਮਾਣ ਮਹਿਸੂਸ ਕਰ ਲੈਣ ਦਿਓ ਵੀ ਯਾਰ ਮੈਂ ਵੀ ਨੌ ਵਜੇ ਜਾਣਾ, ਮੈਂ ਵੀ ਪੰਜ ਵਜੇ ਘਰੇ ਆ ਜਾਣਾ ਯਾਰ ਆਪਣੇ ਪਰਿਵਾਰ 'ਚ। ਤੇ ਨੌ ਤੋਂ ਪੰਜ ਬਿਜਲੀ ਆਉਂਦੀ ਹੈ ਨਾ, ਜੇ ਜੇ ਨਾ ਵੀ ਰਮੇ ਖੇਤ ਤਾਂ ਕਹਿੰਦੇ ਕੋਈ ਗੱਲ ਨਹੀਂ, ਕੱਲ ਨੂੰ ਚਲਾ ਲਾਂਗੇ, ਇਹ ਕਿਹੜਾ ਮੁੱਕਦੀ ਹੈ। ਕਿਉਂਕਿ ਨਾ ਤਾਂ ਕੋਲੇ ਦੀ ਘਾਟ ਹੈ, ਨਾ ਥਰਮਲ ਪਲਾਂਟਾਂ ਦੀ ਘਾਟ ਹੈ, ਸਾਰਾ ਕੁਝ ਆਪਣੇ ਕੋਲੇ ਹੈਗਾ। ਇਹ ਪਹਿਲਾਂ ਹੁੰਦੀਆਂ ਸੀ ਖਬਰਾਂ, ਦੋ ਦਿਨ ਕਾ ਕੋਲਾ ਬਚਾ, ਪੰਜਾਬ ਮੇਂ ਛਾ ਸਕਤਾ ਹੈ ਅੰਧੇਰਾ। ਲੈ ਦੱਸ, ਆਪਾਂ ਕੋਲੇ ਦੀ ਖਾਨ ਨਹੀਂ ਚਲਾ ਲਈ, ਆਪਣੀ ਖਾਨ ਹੈ, ਆਪਣੀ ਖਾਨ ਹੈ ਛੱਤੀਗੜ੍ਹ 'ਚ, ਪੰਜਾਬ ਦੀ ਕੋਲੇ ਦੀ ਖਾਨ ਹੈ, ਉਹ ਚੱਲਦੀ ਹੈ, ਟ੍ਰੇਨਾਂ ਭਰ ਭਰ ਆਉਂਦੀਆਂ ਨੇ, ਹੁਣ ਤਾਂ ਨਹੀਂ ਕਦੇ ਘਾਟ ਪਈ। ਨੀਤਾਂ ਮਾੜੀਆਂ ਸੀ, ਉਹੀ ਗ੍ਰਿਡ ਨੇ, ਉਹੀ ਖੰਭੇ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਓਏ ਉਹੀ ਫਿਊਜ਼ ਨੇ, ਉਹੀ ਗ੍ਰਿਪ ਨੇ। ਹੁਣ ਕਿਵੇਂ ਆਈ ਜਾਂਦੀ ਹੈ ਬਿਜਲੀ? ਪਹਿਲਾਂ ਕਿਉਂ ਨਹੀਂ ਆਈ? ਡਰਾਈ ਜਾਂਦੇ ਸੀ, ਡਰਾਈ ਜਾਂਦੇ ਸਾਨੂੰ, ਨਾ ਜੀ ਐਂ ਤਾਂ ਨਹੀਂ ਆ ਸਕਦੇ। ਅਸੀਂ ਕਿਹਾ ਅੱਛਾ ਜੀ, ਘੰਟਾ ਆ ਗਈ ਉਹੀ ਬਹੁਤ ਹੈ। ਖਾਲ ਮਰ ਜਾਂਦਾ ਸੀਗਾ, ਖਾਲ ਮਰਨ ਨਾਲ ਅੱਧਿਆਂ ਤੋਂ ਵੱਧ ਅਫਸਰਾਂ ਨੂੰ ਜਾਂ ਵੱਡੇ ਵੱਡੇ ਲੀਡਰਾਂ ਨੂੰ ਇਹ ਪਤਾ ਨਹੀਂ ਹੁੰਦਾ ਵੀ ਖਾਲ ਮਰਨਾ ਕੀ ਹੁੰਦਾ, ਕਿਉਂਕਿ ਉਹਨਾਂ ਨੇ ਤਾਂ ਬੰਦੇ ਬੰਦੇ ਮਰਨ ਦਾ ਪਤਾ ਹੋ ਸਕਦਾ, ਇਹੋ ਜਿਹਾ ਕੰਮ ਤਾਂ ਕਰਾਉਂਦੇ ਰਹਿੰਦੇ ਆ ਉਹ ਨਾ, ਖਾਲ ਮਰਨਾ ਥੋੜੀ ਪਤਾ। ਸੋ ਵੀਰੋ, ਇਹ ਉਹੀ ਬੰਦਾ ਜਾਣ ਸਕਦਾ ਜਿਹਨੇ ਆਪਦੇ ਪਿੰਡੇ ਤੇ ਹੰਢਾਈ ਹੋਵੇ, ਜਿਹਨੇ ਟੋਕਾ ਕਰਨ ਵਾਲੀ ਮਸ਼ੀਨ, ਮਾਂ ਤੇ ਪੁੱਤ ਟੋਕਾ ਕਰਦੇ ਹੋਣ, ਮਸ਼ੀਨ ਗੇੜਦੇ ਹੋਣ, ਭੈਣ ਰੁੱਗ ਲਾਉਂਦੀ ਹੋਵੇ, ਕੜਬ ਦੇ ਟਾਂਡੇ, ਚਰੀ ਦੇ ਟਾਂਡੇ ਕੁਤਰਨੇ ਹੋਣ, ਉਦੋਂ ਪਤਾ ਲੱਗਦਾ ਗਰੀਬੀ ਕੀ ਹੁੰਦੀ ਹੈ। ਇਹ ਰਾਹੁਲ ਗਾਂਧੀ ਵਾਂਗੂ ਕਿਸੇ ਗਰੀਬ ਦੇ ਘਰੇ ਇੱਕ ਰਾਤ ਕੱਟ ਕੇ ਗਰੀਬੀ ਨਹੀਂ ਪਤਾ ਲੱਗਦੀ। ਉਹ ਮੈਂ ਕਿਹਾ ਜੇ ਗਰੀਬੀ ਨਾਲ ਇੰਨਾ ਹੀ ਮੋਹ ਰੱਖਦੇ ਹੋ, ਇਹ ਗਰੀਬ ਨੂੰ ਆਪਦੇ ਘਰੇ ਰੱਖ ਕੇ ਦਿਖਾ ਦੇ ਇੱਕ ਦਿਨ ਵੀ ਐਂ ਹੁੰਦੀ ਆ ਮੇਰੀ, ਉਹਨੂੰ ਪਤਾ ਲੱਗ ਜੇ ਵੀ ਦੁਨੀਆ ਇੱਥੇ ਵੱਸਦੀ ਆ। ਗਰੀਬ ਤਾਂ ਉਹਦੇ ਜਿਸ ਦਿਨ ਉਹ ਜਾਂਦੇ ਆ ਲੀਡਰ ਉਹਦੀ ਕਿਸੇ ਝੋਪੜੀ 'ਚ ਜਾਂ ਕਿਸੇ ਕੁੱਲੀ 'ਚ ਰਾਤ ਕੱਟਣ, ਉਹਨੂੰ ਤਾਂ ਘਰੋਂ ਹੀ ਕੱਢ ਦਿੰਦੇ ਉਸ ਦਿਨ, ਕਹਿੰਦੇ ਪਰਾਂ ਹੋ ਜਾਓ, ਪਰਾਂ ਹੋ ਜਾਓ, ਵੀਆਈਪੀ ਡਿਊਟੀ ਲੱਗੀ ਹੋਈ ਹੈ, ਲਓ। ਉਹਨੂੰ ਕੀ ਫਰਕ ਪੈ ਗਿਆ, ਉਹਦੀ ਜ਼ਿੰਦਗੀ ਤਾਂ ਨਹੀਂ ਕੋਈ ਬਦਲਾਅ ਆਇਆ ਨਾ। ਆਪਦੇ ਘਰੇ ਰੱਖ ਕੇ ਦੇਖੋ ਨਾ, ਫਿਰ ਪਤਾ ਲੱਗੂਗਾ। ਸੋ ਵੀਰੋ, ਅੱਜ ਆਪਾਂ ਪੰਜਾਬ ਦੇ ਸਰਬੱਤ ਦਾ ਭਲਾ ਮੰਗਣ ਵਾਲੇ ਵਾਸੀਆਂ, ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਸਾਡਾ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ, ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਬਹਿਸ ਚੱਲ ਰਹੀ ਹੈ ਕਿ ਜੀ ਤਿੰਨ ਸੌ ਅਠਾਈ ਸਰੂਪ ਕਿੱਧਰ ਗਏ। ਐਸ I T ਬਣਾਉਣੀ ਪੈ ਰਹੀ ਹੈ ਵੀਰੋ, ਦੁੱਖ ਨਾਲ ਕਹਿਣਾ ਪੈ ਰਿਹਾ, ਇਹੋ ਜਿਹੀਆਂ ਐਸ I ਟੀਆਂ ਬਣਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ ਸੀ ਕਿ ਸਾਡੇ ਗੁਰੂ ਆਪਣੇ ਸਾਡੇ ਬਾਪੂ ਨੂੰ ਲੱਭਣ ਵਾਸਤੇ ਵੀ ਕਿੱਧਰ ਚਲਾ ਗਿਆ ਸਾਡਾ ਬਾਪੂ, ਕਿਹਨੂੰ ਦੇਤਾ ਇਹਨਾਂ ਨੇ, ਤੇ ਉਹਨੂੰ ਲੱਭਣ ਵਾਸਤੇ ਸਾਨੂੰ ਐਸ I T ਬਣਾਉਣੀ ਪੈ ਰਹੀ ਹੈ। ਇਹਦੀ ਲੋੜ ਪੈਣੀ ਨਹੀਂ ਚਾਹੀਦੀ ਸੀ। ਉਹਦੀ ਮਾਣ ਮਰਿਆਦਾ ਦਾ ਖਿਆਲ ਰੱਖਣ ਵਾਸਤੇ ਐਸ I T ਬਣਾਉਣੀ ਪੈ ਰਹੀ ਹੈ। ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਅਸੀਂ ਹਰ ਧਾਰਮਿਕ ਸਥਾਨ ਦਾ ਸਤਿਕਾਰ ਕਰਦੇ ਹਾਂ, ਪਰ ਗੁਰੂ ਸਾਹਿਬ ਦੀ ਮਾਣ ਮਰਿਆਦਾ ਕਾਇਮ ਰੱਖਣ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਾਰੀ ਕੀ ਕਰੇ, ਕਿਉਂਕਿ ਉਹਦੇ ਪ੍ਰਧਾਨ ਨੂੰ ਅਕਾਲੀ ਦਲ ਦੇ ਪ੍ਰਬੰਧ ਕਰਨ ਤੋਂ ਬੇਲ ਨਹੀਂ ਮਿਲ ਰਹੀ। ਉਹਨੂੰ ਮਾਘੀ ਮੇਲੇ ਤੇ ਪ੍ਰਬੰਧ ਕਰਨੇ ਪੈਂਦੇ ਨੇ ਅਕਾਲੀ ਦਲ ਦੀ ਰੈਲੀ ਵਾਸਤੇ, ਫਿਰ ਆਪ ਉਹ ਸਟੇਜ ਤੋਂ ਬੋਲਣਾ ਪੈਂਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਪ ਬੋਲਣਾ ਪੈਂਦਾ, ਪੋਲੀਟੀਕਲ, ਰਾਜਨੀਤਿਕ। ਮੈਨੂੰ ਬੜੀ ਖੁਸ਼ੀ ਹੁੰਦੀ, ਮੇਰਾ ਸੀਨਾ ਚੌੜਾ ਹੁੰਦਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗੁਰੂ ਗੋਬਿੰਦ ਸਿੰਘ ਦਾ ਸਿਪਾਹੀ ਹੁੰਦਾ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਪ੍ਰਧਾਨ ਕਹਿ ਰਿਹਾ ਕਿ ਮੈਂ ਸੁਖਬੀਰ ਬਾਦਲ ਦਾ ਸਿਪਾਹੀ ਹਾਂ। ਲੈ ਦੱਸੋ ਯਾਰ, ਗੁਰੂ ਗੋਬਿੰਦ ਸਿੰਘ ਦਾ ਸਿਪਾਹੀ ਹੁੰਦਾ, ਪ੍ਰਧਾਨ ਬਣਨ ਤੋਂ ਬਾਅਦ ਤਾਂ ਗੁਰੂ ਦਾ ਸਿਪਾਹੀ ਹੁੰਦਾ, ਪ੍ਰਧਾਨ ਬਣਨ ਤੋਂ ਬਾਅਦ ਕਿਸੇ ਬੰਦੇ ਦਾ ਸਿਪਾਹੀ ਕਿਵੇਂ ਬਣ ਗਿਆ ਵੀ? ਉਹ ਜਿਹਦਾ ਜਰਨੈਲ ਹੀ ਸੁਖਬੀਰ ਬਾਦਲ ਹੈ, ਤੇ ਉੱਥੇ ਤਾਂ ਫਿਰ ਆਹੀ ਪ੍ਰਬੰਧ ਹੋਣਗੇ, ਇਹੋ ਜਿਹਾ ਕੁਝ ਹੀ ਹੋਊਗਾ ਫਿਰ। ਸੋ ਵੀਰੋ, ਬੜੇ ਮਾਣ ਸਤਿਕਾਰ ਨਾਲ ਗੁਰੂ ਸਾਹਿਬ ਨੂੰ ਆਪਾਂ ਮੱਥਾ ਟੇਕਣ ਵਾਲੇ ਬੰਦੇ ਆ, ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਲੇ ਬੰਦੇ ਆ। ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜੇ, ਗੱਡੀ ਚੋਂ ਹੀ ਮੱਥਾ ਟੇਕ ਦਿੰਦੇ ਆ, ਸਿਰ ਝੁਕ ਜਾਂਦਾ। ਸਿਖਾਇਆ ਹੀ ਸਾਨੂੰ ਇਹ ਹੈ। ਪਰ ਜਿਹੜੇ ਇਦਾਂ ਮਾਣ ਮਰਿਆਦਾ ਨੂੰ ਵੀ ਸਿਆਸਤਾਂ ਕਰਦੇ ਆ ਉਤੇ, ਇਹ ਇਹ ਬਹੁਤ ਦੁੱਖ ਦੀ ਗੱਲ ਆ। ਸਾਡੇ ਵੱਲੋਂ ਸਾਰੇ ਧਾਰਮਿਕ ਸਥਾਨ ਪਵਿੱਤਰ ਨੇ, ਸਾਰਿਆਂ ਦੇ ਅਸੀਂ ਕਦਰ ਕਰਦੇ ਹਾਂ, ਪਰ ਮਾਣ ਮਰਿਆਦਾ ਉਹ ਕਾਇਮ ਰੱਖਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਰਵਉੱਚ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ। ਉਸੇ ਦਿਨ ਰਾਸ਼ਟਰਪਤੀ ਨੇ ਆਉਣਾ ਸੀਗਾ, ਦਿਨੇ ਰਾਸ਼ਟਰਪਤੀ ਆਏ ਸੀ ਸਾਡੇ ਦੇਸ਼ ਦੇ ਰਾਸ਼ਟਰਪਤੀ, ਤੇ ਮੈਨੂੰ ਉਸੇ ਦਿਨ ਉਹਨਾਂ ਨੇ ਉੱਥੇ ਬੁਲਾਇਆ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ। ਮੈਂ ਅਕਾਲ ਤਖਤ ਸਾਹਿਬ ਨੂੰ ਚੁਣਿਆ ਕਿਉਂਕਿ ਸਾਡੇ ਲਈ ਸਭ ਤੋਂ ਵੱਡਾ ਸ਼੍ਰੀ ਅਕਾਲ ਤਖਤ ਸਾਹਿਬ ਹੈ। ਸਾਡੇ ਲਈ ਰਾਸ਼ਟਰਪਤੀ ਬਹੁਤ ਵੱਡਾ ਅਹੁਦਾ ਹੈ, ਮੈਂ ਕੋਈ ਉਹਨਾਂ ਦਾ ਕੋਈ ਨਿਰਾਦਰ ਨਹੀਂ ਕਰਦਾ, ਪਰ ਜੇ ਜੇ ਸਾਨੂੰ ਦੋਨਾਂ ਚੋਂ ਇੱਕ ਚੁਣਨਾ ਪੈ ਜੇ ਉਸੇ ਦਿਨ, ਤਾਂ ਅਸੀਂ ਫਿਰ ਅਕਾਲ ਤਖਤ ਸਾਹਿਬ ਚੁਣਿਆ, ਤੁਹਾਡੇ ਸਾਹਮਣੇ ਚੁਣਿਆ।
ਸੋ ਇਸ ਕਰਕੇ ਵੀਰੋ, ਉਦੋਂ ਵੱਡੇ ਤਾਂ ਕੋਈ ਸੰਸਥਾ ਹੀ ਹੈ ਨਹੀਂ, ਉਦੋਂ ਵੱਡਾ ਤਾਂ ਕੋਈ ਤਖਤ ਹੀ ਹੈ ਨਹੀਂ। ਸ਼੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਤਖਤ ਬਣਾਇਆ ਸੀ ਮੀਰੀ ਪੀਰੀ, ਤੇ ਇਹ ਉਦੋਂ ਉਦੋਂ ਉਹਦੇ ਨਾਲ ਕੋਈ ਮੱਥਾ ਲਾਉਣ ਬਾਰੇ ਜਾਂ ਉਹਦੇ ਨਾਲ ਕੋਈ ਚੈਲੰਜ। ਹੁਣ ਇਹ ਧਰਮ ਤੇ ਸਿਆਸਤਾਂ ਕਰਦੇ ਆ, ਮੇਰਾ ਨਾਮ ਬਦਨਾਮ ਕਰੀ ਜਾਂਦੇ ਆ, ਇਹਨੇ ਮੱਥਾ ਲਾ ਲਿਆ। ਯਾਰ ਮੈਂ ਮੱਥਾ ਲਾਉਣ ਦੀ ਔਕਾਤ ਰੱਖਦਾ? ਮੈਂ ਮੱਥਾ ਲਾਉਣ ਦੀ ਹਿੰਮਤ ਰੱਖਦਾ? ਨਹੀਂ ਹੋ ਸਕਦਾ ਜੀ, ਕਦੇ ਵੀ ਨਹੀਂ ਹੋ ਸਕਦਾ। ਮੱਥਾ ਇਹਨਾਂ ਨੇ ਲਾਇਆ ਸੀ। ਜਦੋਂ ਚਾਹੁੰਦੇ ਆ ਜਥੇਦਾਰ ਬਦਲ ਦੋ, ਜਦੋਂ ਚਾਹੁੰਦੇ ਆ ਜਥੇਦਾਰ ਨੂੰ ਘਰੇ ਬੁਲਾ ਲਓ, ਜਦੋਂ ਚਾਹੁੰਦੇ ਆ ਜਿਹਨੂੰ ਮਰਜ਼ੀ ਮਾਫ ਕਰ ਦੋ, ਜਦੋਂ ਚਾਹੁੰਦੇ ਆ ਜਿਹਦੀ ਮਰਜ਼ੀ ਮਾਫੀ ਕੈਂਸਲ ਕਰ ਦੋ। ਮੱਥਾ ਇਹਨਾਂ ਨੇ ਲਾਇਆ ਹੋਇਆ। ਉਹ ਗੁਰੂ ਫਿਰ ਨਵੇੜੀ ਵੀ ਜਾਂਦਾ, ਗੁਰੂ ਫਿਰ ਨਵੇੜੀ ਜਾਂਦਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਗੁਰੂ ਦਾ ਸਿਪਾਹੀ ਹੋਣਾ ਚਾਹੀਦਾ ਸੀ ਤੇ ਸੁਖਬੀਰ ਬਾਦਲ ਦਾ ਸਿਪਾਹੀ ਬਿਠਾ ਰੱਖਿਆ, ਫਿਰ ਇਹੋ ਜਿਹਾ ਕੁਝ ਹੀ ਹੋਊਗਾ। ਮੈਂ ਤਾਂ ਕਹਿੰਦਾ ਕਿ ਧਾਮੀ ਸਾਹਿਬ, ਤੁਹਾਨੂੰ ਹੱਕ ਹੈ ਕਿ ਤੁਸੀਂ ਰਾਜਨੀਤਿਕ ਤੌਰ ਤੇ ਜਿਹੜੀ ਮਰਜ਼ੀ ਪਾਰਟੀ ਨਾਲ ਜਾ ਸਕਦੇ ਹੋ, ਪਰ ਕਿਰਪਾ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਛੱਡ ਦਿਓ, ਅਸਤੀਫਾ ਦੇ ਦਿਓ ਤੇ ਉਸ ਤੋਂ ਬਾਅਦ ਜਿਹਦੇ ਨਾਲ ਮਰਜ਼ੀ ਚੱਲ ਜਾਓ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਤੁਸੀਂ ਬੋਲ ਰਹੇ ਹੋ ਸਟੇਜ ਤੋਂ ਕਿ ਗੱਡੀ 'ਚ ਬਿਸਤਰੇ ਰੱਖ ਲਓ ਗੱਡੀਆਂ 'ਚ, ਦੋ ਹਜ਼ਾਰ ਸਤਾਈ 'ਚ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਾਉਣਾ ਹੈ। ਇਹਦਾ ਮਤਲਬ ਤੁਸੀਂ ਐਂ ਕਹਿ ਰਹੇ ਹੋ ਕਿ ਬਿਸਤਰੇ ਰੱਖ ਲਓ, ਫਿਰ ਬੇਅਦਬੀਆਂ ਦਾ ਮਾਹੌਲ ਬਣਾਉਣਾ ਹੈ, ਫਿਰ ਗੋਲੀਆਂ ਚੱਲਣਗੀਆਂ, ਫਿਰ ਡੀਜੀਪੀ ਜਿਹੜਾ ਸੁਮੇਧ ਸੈਣੀ ਲਾਉਣਾ ਹੈ। ਤੁਸੀਂ ਐਂ ਕਹਿ ਰਹੇ ਹੋ, ਫਿਰ ਇਹਦਾ ਮਤਲਬ ਫਿਰ ਬੇਅਦਬੀਆਂ ਦਾ ਮਾਹੌਲ ਬਣਾਓਗੇ, ਐਂ ਕਹਿ ਰਹੇ ਹੋ ਤੁਸੀਂ। ਉਹਨੂੰ ਕੁਝ ਦਿਨ ਪਹਿਲਾਂ ਤਾਂ ਉਹਨੂੰ ਤੁਸੀਂ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਤਨਖਾਹ ਲਾਈ ਹੈ, ਉਹ ਤੋਂ ਬਾਅਦ ਫੇਰ ਮੁੱਕਰ ਗਿਆ, ਕਹਿੰਦਾ ਮੈਂ ਤਾਂ ਉੱਥੇ ਐਵੇਂ ਕਹਿਤਾ ਸੀ। ਯਾਰ ਪਰਮਾਤਮਾ ਹੀ ਦੇਖੂਗਾ ਜੀ। ਦੇਖੋ ਇਹ ਤਾਂ ਇਹ ਤਾਂ ਉਸੇ ਕਚਹਿਰੀ 'ਚ ਹੀ ਨਿਬੇੜੇ ਹੋਣੇ ਆ, ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਨਿਬੇੜੇ ਹੋਣਗੇ। ਅਮਲ ਮਾੜੇ ਨੇ ਤਾਂ ਨਿਬੇੜੇ ਮਾੜੇ ਹੋ ਜਾਣਗੇ, ਅਮਲ ਚੰਗੇ ਨੇ ਨਿਬੇੜੇ ਚੰਗੇ ਹੋ ਜਾਣਗੇ। ਸੋ ਵੀਰੋ, ਆਹ ਤੁਹਾਡਾ ਇਲਾਕਾ ਇੰਨਾ ਦਬਿਆ ਹੋਇਆ ਇਲਾਕਾ ਸੀ, ਮੈਂ ਸੋਚਦਾ ਸੀਗਾ ਵੀ ਯਾਰ ਕਦੇ ਇਹ ਇਲਾਕੇ ਦਾ ਛੁਟਕਾਰਾ ਹੋ ਜਾਊਗਾ ਇਹਨਾਂ ਤੋਂ, ਜ਼ਾਲਮਾਂ ਤੋਂ। ਕੌਣ ਨੇ ਇਹ ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਵਾਲੇ ਸਾਕੇ ਵਾਲੇ ਦਿਨ ਰੋਟੀ ਖਵਾਈ ਸੀ? ਇੱਕ ਦਿਨ ਪਹਿਲਾਂ ਖਵਾ ਦਿੰਦੇ ਨਾ ਮੰਨ ਲੈਂਦਾ, ਇਹ ਵੀ ਕਹਿ ਦਿੰਦੇ ਵੀ ਸਾਨੂੰ ਕਿਹੜਾ ਪਤਾ ਸੀ ਅਗਲੇ ਦਿਨ ਆਹ ਕਾਰਾ ਕਰ ਦੂਗਾ। ਕਾਰਾ ਕਰਨ ਤੋਂ ਬਾਅਦ ਰੋਟੀ ਖਵਾਈ ਹੈ ਮੇਰੇ ਵੀਰੋ, ਇਹਦਾ ਮਤਲਬ ਪਤਾ ਸੀ, ਪੱਕਾ ਪਤਾ ਸੀ ਵੀ ਕੀ ਕਰਕੇ ਆਇਆ ਉਹ। ਆ ਉਹਨਾਂ ਬੰਦਿਆਂ ਨੂੰ ਆਪਾਂ ਉਹ ਵੋਟਾਂ ਬੂਟਾਂ ਪਵਾਉਂਦੇ ਤਾਂ ਕਾਨੂੰਨ ਸੀ, ਉਹ ਤਾਂ ਬਸ ਧੱਕਾ ਹੀ ਕਰਦੇ ਸੀ। ਸੋ ਵੀਰੋ, ਤਨਵੀਰ ਬੈਠਾ ਹੈ, ਤਨਵੀਰ ਇੱਕ ਮਿੰਟ, ਤਨਵੀਰ ਗਿੱਲ ਬੈਠਾ। ਅੱਜ ਇਹਨੇ ਕਿਹਾ ਮੇਰੇ ਇਲਾਕੇ ਨੂੰ ਆ ਚਾਹੀਦਾ, ਮੇਰੇ ਇਲਾਕੇ ਨੂੰ ਆ ਚਾਹੀਦਾ, ਮੇਰੇ ਇਲਾਕੇ ਨੂੰ ਆ ਚਾਹੀਦਾ, ਸਾਰਾ ਤੇਰਾ ਹੋ ਜਾਊਗਾ। ਤੇ ਨਾਲ ਇਹਨੇ ਕਿਹਾ, ਕਹਿੰਦਾ ਬਾਕੀ ਫਿਰ ਦੋ ਹਜ਼ਾਰ ਸਤਾਈ ਦੀ ਸਰਕਾਰ ਬਣਨ ਤੋਂ ਬਾਅਦ ਮੰਗ ਲਾਂਗੇ। ਮੈਂ ਸੋਚਿਆ, ਮੈਂ ਕਿਹਾ ਯਾਰ ਮੰਗ ਪੱਤਰ ਹੀ ਦਿੰਦੇ ਰਹੋਗੇ, ਫੈਸਲੇ ਲੈਣ ਵਾਲੇ ਨਹੀਂ ਬਣਨਾ ਵੀ ਬਾਕੀ ਬਾਅਦ ਚ ਦੇ ਦਿਆਂਗੇ। ਆ ਲਓ ਜ਼ਿੰਮੇਵਾਰੀ ਤੁਹਾਡੀ ਮਜੀਠੇ ਹਲਕੇ ਦੀ ਤੁਹਾਨੂੰ ਦੇ। ਹੁਣ ਮੈਥੋਂ ਨਹੀਂ ਮੰਗਣਾ, ਤੇਰੇ ਹੀ ਸਾਈਨ ਚੱਲਣ ਲੱਗ ਜਾਣਗੇ।
ਉਧਰ ਲੋਕ ਲੋਕਾਂ 'ਚ ਹੀ ਰੱਬ ਵਸਦਾ, ਲੋਕਾਂ 'ਚ ਹੀ ਪਰਮਾਤਮਾ ਵਸਦਾ, ਤੇ ਜਦੋਂ ਲੋਕ ਹੀ ਤੁਹਾਡੇ ਨਾਲ ਨੇ ਫਿਰ ਰੱਬ ਤੁਹਾਡੇ ਨਾਲ। ਬਸ। ਸੋ ਵੀਰੋ ਵੀਰੋ ਪਹਿਲਾਂ ਜੋ ਹੋਣਾ ਸੀ ਹੋ ਗਿਆ। ਅੰਗਰੇਜ਼ੀ ਦੀ ਕਹਾਵਤ ਹੈ, even God can't change past. ਰੱਬ ਵੀ ਬੀਤੇ ਹੋਏ ਸਮੇਂ ਨੂੰ ਬਦਲ ਨਹੀਂ ਸਕਦਾ, ਪਰ ਪ੍ਰੈਜ਼ੈਂਟ ਤੇ ਫਿਊਚਰ ਆਪਾਂ ਬਦਲ ਸਕਦੇ ਹਾਂ। ਸੋ ਇਸ ਕਰਕੇ ਤੁਹਾਡੇ ਮੂਹਰੇ ਬੇਨਤੀ ਹੈ, ਐਨਾ ਹੀ ਪਿਆਰ, ਆਹੀ ਪਿਆਰ ਬਣਾਈ ਰੱਖੋ, ਆਹੀ ਪਿਆਰ। ਮੈਂ ਕੱਲ ਗਿਆ ਅਮਿਤ ਸ਼ਾਹ ਜੀ ਕੋਲੇ, ਪਹਿਲੀ ਮੰਗ ਕਿਹੜੀ ਰੱਖੀ ਕਿ ਜਿਹੜੇ ਤਾਰ ਤੋਂ ਪਾਰ ਖੇਤ ਨੇ ਨਾ, ਤਿੰਨ ਤਿੰਨ ਕਿਲੋਮੀਟਰ, ਚਾਰ ਚਾਰ ਕਿਲੋਮੀਟਰ ਤਾਰ ਆਪਣੇ ਵਾਲੇ ਪਾਸੇ ਹੈ, ਤੇ ਜਿਹੜੇ ਤਾਰ ਤੋਂ ਪਰਲੇ ਪਾਸੇ ਖੇਤ ਰਹਿ ਗਏ ਆਪਣੇ, ਉੱਥੇ I card ਦਿਖਾ ਕੇ ਜਾਂਦੇ ਆ, ਬੀਐਸਐਫ ਤਲਾਸ਼ੀ ਲੈਂਦੀ, ਅੱਧਾ ਟਾਈਮ ਬੀਐਸਐਫ ਦਾ ਤਲਾਸ਼ੀਆਂ 'ਚ ਨਿਕਲ ਜਾਂਦਾ। ਫਿਰ ਬੀਐਸਐਫ ਦੇ ਜਵਾਨ ਟਰੈਕਟਰ ਤੇ ਬਹਿ ਕੇ ਨਾਲ ਜਾਂਦੇ ਨੇ। ਉੱਚੀ ਫਸਲ ਨਹੀਂ ਬੀਜ ਸਕਦੇ, ਕੋਈ ਗੰਨਾ ਨਹੀਂ ਬੀਜ ਸਕਦੇ, ਸਰੋਂ ਨਹੀਂ ਬੀਜ ਸਕਦੇ ਜਿਹਦੇ 'ਚ ਬੰਦਾ ਲੁਕ ਜਾਂਦਾ ਹੋਵੇ, ਕਿਉਂਕਿ ਬਾਰਡਰ ਹੈ। ਮੈਂ ਕਿਹਾ ਜੀ ਤੁਸੀਂ ਇੰਟਰਨੈਸ਼ਨਲ ਰੂਲ ਹੈਗਾ ਡੇਢ ਸੌ ਮੀਟਰ ਦਾ, ਪਰ ਤੁਸੀਂ ਐਂ ਕਰੋ ਤਿੰਨ ਸੌ ਹੀ ਰੱਖ ਲਓ, ਦੁੱਗਣਾ ਰੱਖ ਲਓ, ਤਿੰਨ ਸੌ ਮੀਟਰ ਤੇ ਤਾਰ ਲੈ ਜਾਓ, ਹਜ਼ਾਰਾਂ ਏਕੜ ਸਾਡੇ ਦੇਸ਼ ਦੀ ਜ਼ਮੀਨ ਇੱਧਰਲੇ ਪਾਸੇ ਆ ਜਾਊਗੀ, ਤੇ ਘੱਟੋ ਘੱਟ ਉਹਨਾਂ ਨੂੰ ਬੀਐਸਐਫ ਨੂੰ ਵੀ ਸੁਖਾਈ ਹੋ ਜਾਊਗੀ, ਕਿਸਾਨਾਂ ਨੂੰ ਵੀ ਸੁਖਾਈ ਹੋ ਜਾਊਗੀ। ਆਹ ਗੱਲ ਮੁੱਦਾ ਉਠਾਇਆ ਤੇ ਮੈਨੂੰ ਗ੍ਰਹਿ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਇਹ ਗੱਲ ਤੁਹਾਡੀ ਬਿਲਕੁਲ ਜਾਇਜ਼ ਹੈ। ਮੈਂ ਤਿੰਨ ਚਾਰ ਵਾਰੀ ਮੁੱਦਾ ਉਠਾਇਆ, ਮੈਂ ਕਿਹਾ ਜੀ ਕਰਕੇ ਦੇਖ ਲਓ, ਨਾਲੇ ਬੀਐਸਐਫ ਵੀ ਨੇੜੇ ਚਲੀ ਜਾਊਗੀ ਨਾ, ਉਹਨਾਂ ਦੀਆਂ ਜਿਹੜੀਆਂ ਦੂਰਬੀਨਾਂ ਨੇ ਉਹਨਾਂ ਦੀ ਹੋਰ ਰੇਂਜ ਵੱਧ ਜਾਊਗੀ, ਅੱਗੇ ਤੱਕ ਉਹਨਾਂ ਦੇ ਡੀਪ ਉਹਨਾਂ ਦੇ ਪਰਲੇ ਪਾਸੇ ਤੱਕ ਦੇਖ ਸਕਣਗੇ। ਸੋ ਇਸ ਕਰਕੇ ਵੀਰੋ ਆਹ ਮੁੱਦਾ ਕੱਲ ਪਹਿਲਾਂ ਚੱਕਿਆ ਮੈਂ। ਫਿਰ ਮੈਂ ਕਿਹਾ ਮੈਂ ਕਿਹਾ ਜੀ ਕਣਕ ਕਣਕ ਤਾਂ ਤਾਂ ਸਟੋਰ ਕਰਾਂਗੇ ਜੇ ਪਹਿਲਾਂ ਚੌਲ ਖਾਲੀ ਕਰੋਗੇ, ਚੌਲ ਚੱਕੋ ਜੀ, ਕਣਕ ਵੀ ਦੇਵਾਂਗੇ। ਹੜ੍ਹ ਆਏ, ਮੈਂ ਕਿਹਾ ਜੀ ਕੋਈ ਸੂਬਾ, ਗ੍ਰਹਿ ਮੰਤਰੀ ਸਾਹਿਬ, ਕੋਈ ਸੂਬੇ ਹੋਰ ਚ ਆਇਆ ਹੁੰਦਾ ਇੰਨਾ ਹੜ੍ਹ ਦਸ ਸਾਲ ਨਹੀਂ ਉੱਠ ਸਕਦਾ ਸੀ। ਇਹ ਇਕੱਲੇ ਪੰਜਾਬੀ ਹੋਈ ਨੇ ਜਿਹੜੇ ਟਰਾਲੀਆਂ ਲੈ ਕੇ ਮੱਛਰਦਾਨੀਆਂ ਦੀਆਂ, ਜਿਹੜੇ ਟਰਾਲੀਆਂ ਲੈ ਕੇ ਭਰ ਕੇ ਰਜਾਈਆਂ ਦੀਆਂ, ਬਿਸਤਰਿਆਂ ਦੀਆਂ, ਰਾਸ਼ਨ ਦੀਆਂ ਤੁਰ ਪੈਂਦੇ ਨੇ। ਅਸੀਂ ਘੰਟਿਆਂ 'ਚ ਖੜੇ ਹੋ ਗਏ ਦੁਬਾਰੇ, ਦੱਸੋ ਕਿੰਨੀ ਕਣਕ ਚਾਹੀਦੀ ਹੈ, ਅਸੀਂ ਦੇਵਾਂਗੇ ਤੁਹਾਨੂੰ। ਸਾਡੀਆਂ ਤਾਂ ਜ਼ਮੀਨਾਂ ਵੀ ਰੁੜ ਗਈਆਂ, ਦਰਿਆਵਾਂ 'ਚ ਜ਼ਮੀਨਾਂ ਰੁੜ ਗਈਆਂ, ਕੋਈ ਗੱਲ ਨਹੀਂ, ਅਸੀਂ ਫੇਰ ਬਣਾ ਲਾਂਗੇ ਜ਼ਮੀਨਾਂ, ਅਸੀਂ ਫੇਰ ਠੀਕ ਕਰ ਲਾਂਗੇ। ਅਸੀਂ ਜਿਸ ਜਿਹਦਾ ਜਿਹਦਾ ਖੇਤ ਉਹਦੀ ਰੇਤ ਸਕੀਮ ਚਲਾਤੀ, ਚੱਕ ਲਓ ਆਪਦਾ ਰੇਤਾ, ਉਹ ਵੇਚ ਦਿਓ, ਕੋਈ ਗੱਲ ਨਹੀਂ, ਜੇ ਪਰਮਾਤਮਾ ਨੇ ਇੱਧਰਲੇ ਪਾਸਿਓਂ ਮਾਰ ਪਾਈ ਹੈ, ਇੱਧਰਲੇ ਪਾਸਿਓਂ ਕਮਾ ਲਓ। ਦਸ ਦਸ ਹਜ਼ਾਰ ਦੀ ਟਰਾਲੀ ਵਿਕੀ ਹੈ ਜੀ ਰੇਤੇ ਦੀ, ਕਰੋ ਕਰੋ ਕੰਮ। ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਸਾਨੂੰ ਅਲਾਉ ਕਰਤਾ ਕਿ ਡੀਸਿਲਟਿੰਗ ਕਰ ਲਓ, ਰੇਤਾ ਚਕਾ ਦਿਓ, ਗਾਦ ਕੱਢ ਦਿਓ। ਸੋ ਵੀਰੇ ਗਾਦ ਇਹ ਕਿਸੇ ਨੂੰ ਪਤਾ ਹੋਊਗਾ? ਇਹ ਸਾਰੇ ਉਹ ਇੱਕ ਬਾਰਾਂ ਪੰਜ ਅੜਤਾਲੀ ਕਹੀ ਜਾਂਦਾ, ਪਹਾੜੇ ਹੀ ਬਦਲ ਕੇ ਰੱਖਤੇ। ਦੱਸੋ ਆ ਠੰਡ ਪੈਂਦੀ ਹੈ, ਅਸੀਂ ਸਕੂਲ ਬੰਦ ਕਰਤੇ ਸੀਗੇ ਚੌਦਾਂ ਤਰੀਕ ਤੱਕ ਸਕੂਲ ਬੰਦ, ਠੰਡ ਫੇਰ ਪੈਂਦੀ ਸੀ, ਅਸੀਂ ਕਿਹਾ ਯਾਰ ਹੁਣ ਹਫਤਾ ਹੋਰ ਵਧਾ ਸਕਦੇ ਹਾਂ, ਵੈਸੇ ਠੰਡ ਪੈਂਦੀ ਹੈ, ਪਰ ਵਿੱਚੋਂ ਆ ਬਾਰਾਂ ਪੰਜ ਅੜਤਾਲੀ ਆ ਗਿਆ ਤੇ ਮੈਨੂੰ ਮਾਪਿਆਂ ਦੇ ਫੋਨ ਆਉਣ ਲੱਗੇ, ਕਹਿੰਦੇ ਸਕੂਲ ਉਦੋਂ ਖੋਲੋਗੇ ਜਦੋਂ ਬਾਰਾਂ ਪੰਜ ਛੱਤੀ ਹੋ ਗਿਆ। ਕਹਿੰਦੇ ਪਿੱਛੇ ਨੂੰ ਚੱਲੇ ਹੋਏ ਆ ਜੀ, ਸਕੂਲ ਖੋਲ ਦਿਓ ਜਵਾ। ਮੈਂ ਕਿਹਾ ਯਾਰ ਜਵਾਕਾਂ ਨੂੰ ਪੜ੍ਹ ਲੈਣ ਦਿਓ ਯਾਰ, ਖੋਲ ਦਿਓ ਯਾਰ। ਆਹ ਤਾਂ ਹਾਲਾਤ ਨੇ ਕਾਂਗਰਸ ਦੇ, ਹਾਲਾਤ ਦੇਖ ਲਓ। ਜੇ ਜੇ ਕਿਤੇ ਜ਼ਿੰਦਗੀ 'ਚ ਵੈਸੇ ਤਾਂ ਆਉਂਦੀਆਂ ਨਹੀਂ ਇੱਥੋਂ ਪੰਜਾਬ 'ਚੋਂ, ਜੇ ਜ਼ਿੰਦਗੀ 'ਚ ਕਦੇ ਸੱਠ ਸੀਟਾਂ ਆ ਗਈਆਂ, ਇਹ ਅੜਤਾਲੀ ਗਿਣਨਗੇ, ਗਿਣਤੀ ਨਹੀਂ ਆਉਂਦੀ।
ਮੈਂ ਤਾਂ ਕਿਹਾ ਸੀ, ਮੇਰੇ ਬੱਤੀ ਦੰਦ ਨੇ, ਮੈਂ ਕਿਹਾ ਸੀ, ਮੈਂ ਕਿਹਾ ਦੋ ਹਜ਼ਾਰ ਪੱਚੀ ਦੇ ਅਖੀਰ ਜੇ ਚ, ਛੱਬੀ ਦੇ ਸ਼ੁਰੂ ਜੇ ਚ ਇਹ ਕਮਲੇ ਹੋ ਜਾਣਗੇ, ਸਰਕਾਰੀ ਪਾਗਲਖਾਨੇ ਖੋਲ੍ਹਣੇ ਪੈਣਗੇ, ਇਹ ਨਵਾਂ ਖਰਚ ਸ਼ੁਰੂ ਕਰਾਉਣਗੇ ਇਹ, ਹੋਰ ਕੋਈ ਕੋਈ ਗੱਲ ਨਹੀਂ। ਉਹੀ ਗੱਲ ਹੋਈ ਪਈ ਆ, ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਆ, ਕਹਿੰਦੇ ਬਾਈ ਚਾਰ ਪੰਜ ਤਾਂ ਮਰੀਜ਼ ਹੀ ਤਿਆਰ ਨੇ, ਹਜੇ ਪਾਗਲਖਾਨਾ ਇੱਕ ਵੀ ਨਹੀਂ ਬਣਾਇਆ ਆਪਾਂ ਨੇ। ਮੈਂ ਕਿਹਾ ਯਾਰ ਹੁਣ ਕੀ ਕਰੀਏ, ਸਮਝਾ ਲੈਂਦੇ ਹਾਂ, ਪਹਿਲਾਂ ਸਮਝਾ ਹੀ ਲੈਂਦੇ ਹਾਂ। ਅਸਲ 'ਚ ਕੀ ਹੈ ਨਾ, ਇਹ ਆਪਣੇ ਤੇ ਰਾਜ ਕਰਦੇ ਰਹੇ। ਦੇਖੋ, ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਕੱਖ ਨਹੀਂ ਪਤਾ, ਕੋਈ ਕਦੇ ਕਿਤਾਬ ਨਹੀਂ ਪੜ੍ਹੀ। ਸ਼ਾਹ ਮੁਹੰਮਦ ਦਾ ਪਿੰਡ, ਹਾਸ਼ਮ ਸ਼ਾਹ ਦਾ ਪਿੰਡ ਪੁੱਛ ਲਓ। ਹਾਸ਼ਮ ਸ਼ਾਹ ਨੇ ਸੱਸੀ ਲਿਖੀ ਸੀ, ਜਗਦੇਵ ਕਲਾਂ ਪਿੰਡ ਹੈ। ਉਹ ਉਹ ਸ਼ਾਹ ਮੁਹੰਮਦ ਦੇ ਪਿੰਡ ਵਾਲੇ ਬੈਠੇ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ। ਕਿਆ ਵੱਡੇ ਰਾਈਟਰ ਹੋਏ ਨੇ, ਇੱਥੋਂ ਜੰਮੇ ਹੋਏ, ਤੇ ਉਹਨਾਂ ਦੇ ਨਾਂ ਤੇ ਉਹਨਾਂ ਦੇ ਪਿੰਡ ਲਾਇਬ੍ਰੇਰੀ ਨਹੀਂ ਬਣੂਗੀ ਤੁਹਾਡੇ ਲੱਗਦਾ? ਸਭ ਤੋਂ ਪਹਿਲਾਂ ਉਹਨਾਂ ਦੇ ਨਾਂ ਤੇ ਲਾਇਬ੍ਰੇਰੀ ਬਣਨੀ ਚਾਹੀਦੀ, ਉਹਨਾਂ ਦੀਆਂ ਕਿਤਾਬਾਂ ਹੀ ਰੱਖਣੀਆਂ ਚਾਹੀਦੀਆਂ। ਉਹ ਤੁਹਾਡੀ ਮੰਗ ਆ ਗਈ। ਸੋ ਲਾਇਬ੍ਰੇਰੀਆਂ 'ਚ ਪੜ੍ਹਾਈ ਹੁੰਦੀ ਹੈ, ਕਿਤਾਬਾਂ ਆਪਣੇ ਬੱਚਿਆਂ ਨੂੰ ਪਤਾ ਲੱਗਦਾ ਵਿਰਸੇ ਦਾ, ਆਪਣੀ ਆਪਣੀ ਜਿਹੜੀ ਲੜਾਈ ਲੜੀ ਹੋਈ ਹੈ ਪੁਰਖਿਆਂ ਨੇ, ਉਹਦੇ ਬਾਰੇ ਪੜ੍ਹਾਉਣਾ ਪਊਗਾ। ਸਾਢੇ ਤਿੰਨ ਸੌ ਸਾਲਾਂ ਮਨਾ ਕੇ ਹਟਿਆ ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾਂ ਮਨਾ ਕੇ ਹਟਿਆ। ਹੁਣ ਕਿਤੇ ਜਾ ਕੇ ਲੋਕਾਂ ਨੂੰ ਥੋੜ੍ਹਾ ਜਿਹਾ ਇਹ ਹੋਇਆ ਕਿ ਹਾਂ ਯਾਰ ਬਹੁਤ ਵਧੀਆ ਕੀਤਾ ਤੁਸੀਂ। ਹਾਲਾਂਕਿ ਮੇਰਾ ਫਰਜ਼ ਆ ਉਹ, ਮੈਂ ਕੋਈ ਗੁਰੂ ਸਾਹਿਬ ਤਾਂ ਬਹੁਤ ਹੀ ਵੱਡੀ ਬਹੁਤ ਹੀ ਵੱਡੀ ਸ਼ਖਸੀਅਤ, ਉਹ ਤਾਂ ਤੁਰ ਪਏ ਸੀ ਨਾ, ਕਹਿੰਦੇ ਵੀ ਵੱਡੀ ਸ਼ਖਸੀਅਤ ਦੀ ਕੁਰਬਾਨੀ ਦੀ ਜ਼ਰੂਰਤ ਹੈ। ਤਾਂ ਬਾਲ ਗੁਰੂ ਗੋਬਿੰਦ ਜੀ ਜਦੋਂ ਕੋਲੇ ਖੜੇ ਸੀ, ਕਹਿੰਦੇ ਪਿਤਾ ਜੀ ਫਿਰ ਤੁਹਾਡੇ ਤੋਂ ਵੱਡੀ ਸ਼ਖਸੀਅਤ ਕੌਣ ਹੋ ਸਕਦੀ ਹੈ? ਤੇ ਉਹ ਤੁਰ ਪਏ। ਫਿਰ ਇਹ ਗੱਲ ਸੁਣ ਕੇ ਲਾਲ ਕਿਲੇ ਵੱਲ ਨੂੰ, ਦਿੱਲੀ ਵਾਲੇ ਲਾਲ ਕਿਲੇ ਵੱਲ ਨੂੰ ਤੁਰ ਪਏ। ਤੇ ਜਿਹੜੇ ਆਏ ਸੀ ਨਾ ਕਿਰਪਾ ਕਿਰਪਾ ਚੰਦ, ਪੰਡਿਤ ਕਿਰਪਾ ਚੰਦ, ਜਿਹੜੇ ਕਸ਼ਮੀਰ ਤੋਂ ਪੰਡਤ ਆਏ ਸੀ, ਉਹ ਕਿਰਪਾ ਚੰਦ ਦੀ ਅਗਵਾਈ 'ਚ ਆਏ ਸੀ। ਤੇ ਜਦੋਂ ਕਿਰਪਾ ਚੰਦ ਜੀ ਨੇ ਕਿਹਾ ਤੇ ਗੁਰੂ ਸਾਹਿਬ ਤੁਰ ਪਏ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋ ਗਈ। ਫਿਰ ਕਿਰਪਾ ਚੰਦ ਘਰੇ ਨਹੀਂ ਗਿਆ ਵਾਪਸ। ਉਹ ਕਹਿੰਦਾ ਸਾਡੇ ਕਹਿਣ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋ ਗਈ। ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਨੇ ਅੰਮ੍ਰਿਤਪਾਨ ਕੀਤਾ, ਅੰਮ੍ਰਿਤ ਕਿਰਪਾ ਸਿੰਘ ਬਣੇ ਤੇ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਕਿਰਪਾ ਸਿੰਘ। ਉਹ ਉਹ ਗਏ ਨਹੀਂ ਵਾਪਸ ਘਰੇ। ਇਹ ਪੜ੍ਹਾਇਆ ਤੁਹਾਨੂੰ ਕਿਸੇ ਨੇ? ਨਹੀਂ ਪੜ੍ਹਾਇਆ, ਹੋਰ ਹੀ ਕੁਝ ਪੜ੍ਹਾਈ ਜਾਂਦੇ ਆ। ਇਹੋ ਜਿਹੀਆਂ ਚੀਜ਼ਾਂ ਇਤਿਹਾਸ ਪੜ੍ਹਾਉਣ ਬਾਰੇ ਅਸੀਂ ਸਬਜੈਕਟ ਜਿਹੜੇ ਨੇ ਸਕੂਲਾਂ 'ਚ ਵੀ ਲਾਵਾਂਗੇ। ਸਾਰਾ ਕੁਝ ਪੜ੍ਹਾਓ, ਸਭ ਦਾ ਪੜ੍ਹਾਓ। ਜੇ ਤੁਹਾਨੂੰ ਕਿਸੇ ਨੂੰ ਟਾਹਲੀ ਪੂਜ ਕੇ ਸਕੂਨ ਮਿਲਦਾ ਹੈ, ਟਾਹਲੀ ਦੀ ਪੂਜਾ ਕਰਕੇ, ਮੈਨੂੰ ਕੋਈ ਹੱਕ ਨਹੀਂ ਮੈਂ ਕਹਾਂ ਤੇਰੀ ਟਾਹਲੀ ਨਾਲੋਂ ਮੇਰੀ ਬੇਰੀ ਵਧੀਆ। ਨਾ, ਸਕੂਨ ਤੁਹਾਨੂੰ ਜਿੱਥੇ ਮਿਲਦਾ ਉਹ ਤੁਹਾਡਾ ਕੰਮ, ਇਹ ਤੁਹਾਡਾ ਨਿੱਜ ਹੈ, ਇਹ ਤੁਹਾਡੀ ਆਪਣੀ ਸੋਚ। ਸੋ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਕੋਈ ਅਸੀਂ ਕੋਈ ਰਾਜਨੀਤੀ ਵੋਟਾਂ ਦੀ ਨਹੀਂ ਕਰਦੇ। ਬਸ ਇੰਨਾ ਕੁ ਹੈ ਕਿ ਜਿਵੇਂ ਤੁਸੀਂ ਅੱਜ ਪਿਆਰ ਨਾਲ ਆਏ ਹੋ, ਜੇ ਕਿਤੇ ਇਹੀ ਪਿਆਰ ਐਂ ਰਵੇ ਤਾਂ ਅਸੀਂ ਤਾਂ ਨਾ ਥੱਕਦੇ ਹਾਂ ਨਾ ਅੱਕਦੇ ਹਾਂ। ਬਸ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾਈ ਹੈ, ਭਾਵੇਂ ਇਹ ਤੋਂ ਵੱਧ ਵਧਾਈ ਨਾ ਪਰ ਘਟਾਈ ਨਾ, ਇੰਨੀ ਕੁ ਬਣੀ ਰਹੇ। ਸਮੱਤ ਬਖਸ਼ੀ, ਬਲ ਬਖਸ਼ੀ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜਾ ਜਿਹਾ ਹੋਰ, ਕਿਉਂਕਿ ਉਹ ਇੱਥੇ ਤਾਂ ਹੈ ਨਹੀਂ, ਉਹ ਤਾਂ ਨਾਭੇ ਹੈ। ਹੁਣ ਨਾਭੇ ਤੱਕ ਆਵਾਜ਼ ਤਾਂ ਫਿਰ ਇੱਥੋਂ ਹੀ ਜਾਣੀ ਚਾਹੀਦੀ ਹੈ ਨਾ। ਇਨਕਲਾਬ।
ਦੇਖੋ, ਲੁਧਿਆਣਾ ਤਾਂ ਟੱਪ ਗਏ, ਲੁਧਿਆਣਾ ਟੱਪ ਗਏ ਆਪਾਂ। ਥੋੜਾ ਜਿਹਾ ਹੋਰ ਬਸ ਸਿੱਧਾ ਨਾਭੇ। ਇਨਕਲਾਬ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਕਾਲਜ ਦਾ ਵੀ ਪ੍ਰਬੰਧ ਹੋਊਗਾ ਤੇ ਤੁਹਾਡੇ ਓਪਨ ਜਿਮ ਵੀ ਲੱਗੂਗਾ ਪਾਰਕ 'ਚ। ਕੱਲਾ ਪਾਰਕ ਨਹੀਂ ਬਣੂਗਾ, ਉਹ 'ਚ ਓਪਨ ਜਿਮ ਲਾਵਾਂਗੇ। ਉੱਥੇ ਜਿਮ ਦੀਆਂ ਮਸ਼ੀਨਾਂ ਅਲੱਗ-ਅਲੱਗ ਐਂ ਲੱਗ ਜਾਂਦੀਆਂ ਨੇ। ਅੱਜ ਕੱਲ੍ਹ ਓਪਨ ਜਿਮ ਆਏ ਨੇ, ਪਾਰਕ ਦੇ ਵਿੱਚ ਓਪਨ ਜਿਮ ਵੀ ਲੱਗੂਗਾ। ਕੱਲ ਤੁਸੀਂ ਕੱਲਾ ਪਾਰਕ ਮੰਗਿਆ ਨਾ, ਓਪਨ ਜਿਮ ਵੀ ਲੱਗੂਗਾ। ਤੇ ਸੜਕਾਂ ਦਾ ਆਪਾਂ ਕਰ ਰਹੇ ਹਾਂ। ਹੌਲੀ ਜਾਇਓ, ਆਰਾਮ ਨਾਲ ਜਾਇਓ, ਕਿਉਂਕਿ ਬਜ਼ੁਰਗ ਵੀ ਨੇ, ਮਾਵਾਂ ਵੀ ਨੇ, ਭੈਣਾਂ ਵੀ ਨੇ, ਬੱਚੇ ਵੀ ਨੇ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। ਮੈਨੂੰ ਉਮੀਦ ਹੈ ਕਿ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਦੁਬਾਰੇ ਬਣਾ ਕੇ ਆਪਾਂ ਆਪਾਂ ਕਾਮਯਾਬ ਰਹਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।